ਕੀ ਦਿੱਕਤ ਹੈ ਤੁਹਾਨੂੰ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੈ ਜੀ। ਤੇ ਮੈਨੂੰ 7-8 ਮਹੀਨੇ ਤੋਂ ਪ੍ਰੋਬਲਮ ਆ ਰਹੀ ਹੈ। ਮੈਂ ਫਿਜ਼ੀਓਥੈਰੇਪੀ ਵੀ ਕਰਾ ਕੇ ਦੇਖ ਲਈ ਜੀ।
ਠੀਕ ਹੈ।
ਸਾਰੇ ਥਾਵਾਂ ਤੋਂ ਮੈਨੂੰ ਕੋਈ ਫਰਕ ਨਹੀਂ ਪਿਆ ਜੀ। ਤੁਹਾਡੀ ਐਡ ਦੇਖ ਕੇ ਆਏ ਹਾਂ ਜੀ।
ਕਿੱਥੇ ਦੇਖੀ ਤੁਸੀਂ ਐਡ?
ਇਹ ਮੈਂ ਇੰਸਟਾਗ੍ਰਾਮ ਤੇ ਦੇਖੀ ਸੀਗੀ ਜੀ।
ਇੰਸਟਾਗ੍ਰਾਮ 'ਤੇ ਦੇਖੀ ਸੀਗੀ?
ਹਾਂਜੀ।
ਠੀਕ ਹੈ, ਤੁਹਾਨੂੰ ਤੁਸੀਂ ਐਕਸਰੇ ਵੀ ਕਰਾ ਕੇ ਲਿਆਏ ਤੁਸੀਂ ਨਾਲ ਨਾ ਨਾਲ?
ਹਾਂਜੀ।
ਆਹੀ ਚੀਜ਼ ਹੈ ਨਾ ਤੁਹਾਡੀ?
ਹਾਂਜੀ।
ਹਾਂ, ਤੁਹਾਡੇ ਇੱਥੇ ਆਹ ਥਾਂ 'ਤੇ ਮਤਲਬ ਇੱਥੇ ਤੁਹਾਡੇ ਪੇਨ ਹੈ?
ਬਿਲਕੁਲ।
ਸੇਮ ਚੀਜ਼ ਹੈ ਨਾ?
ਜਮਾ ਸੇਮ ਚੀਜ਼ ਹੈ ਜੀ।
ਠੀਕ ਹੈ ਜੀ। ਜੀ ਭਰਾ ਜੀ, ਹੁਣ ਦੱਸੋ, ਜਿੰਨਾ ਟ੍ਰੀਟਮੈਂਟ ਤੁਹਾਡਾ ਕੀਤਾ ਹੈ, ਤੁਹਾਨੂੰ ਕਿਵੇਂ ਲੱਗਿਆ ਹੁਣ?
ਹਾਂਜੀ। ਬਹੁਤ ਫਰਕ ਪਿਆ ਜੀ।
ਕਿੰਨਾ ਕੁ ਫਰਕ ਪੈ ਗਿਆ?
ਬਹੁਤ ਫਰਕ ਪੈ ਗਿਆ ਜੀ।
ਮਤਲਬ ਇਨ ਦਾ ਸੈਂਸ ਕਿ ਜੇ ਆਪਾਂ ਕਹੀਏ ਵੀ 100% ਦੇ ਵਿੱਚੋਂ ਕਿੰਨੇ ਪਰਸੈਂਟ ਤੁਸੀਂ ਕਹਿਣਾ ਚਾਹੋਗੇ ਵੀ ਕਿੰਨੇ ਪਰਸੈਂਟ ਹੋ ਗਿਆ ਆਪਣਾ?
70-80% ਪੈ ਗਿਆ ਫਰਕ ਜੀ।
70% ਫਰਕ ਪੈ ਗਿਆ ਹੈ ਨਾ?
ਹਾਂਜੀ।
ਅੱਜ ਆਪਣੀ ਇਹ ਪਹਿਲੀ ਸਿਟਿੰਗ ਹੈ?
ਹਾਂਜੀ।
ਮੰਨ ਕੇ ਚਲੋ ਵੀ ਤੁਹਾਨੂੰ ਨਾ ਇਹ ਦੋ ਤਿੰਨ ਸਿਟਿੰਗਾਂ ਤੁਹਾਨੂੰ ਲੈਣੀਆਂ ਪੈਣਗੀਆਂ ਮਤਲਬ।
ਬਿਲਕੁਲ ਠੀਕ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਬਿਲਕੁਲ ਓਕੇ ਹੋ ਜਾਓਗੇ।
ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਮੈਂ ਮੈਡੀਸਿਨ ਦਿੰਦਾ, ਤੁਹਾਨੂੰ ਕੁਝ ਗੱਲਾਂ ਸਮਝਾਉਂਦਾ ਮੈਂ ਵੀ ਤੁਸੀਂ ਆਪਣਾ ਖਾਣਾ ਕਿਸ ਤਰ੍ਹਾਂ ਪ੍ਰੋਪਰ ਕਰਨਾ, ਕੀ ਗੱਲਬਾਤ ਹੈ, ਤੁਸੀਂ ਕਿੱਥੇ ਗੜਬੜ ਕਰ ਰਹੇ ਹੋ ਜਿਹਦੇ ਕਰਕੇ ਤੁਹਾਨੂੰ ਇਹ ਪ੍ਰੋਬਲਮ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ?
ਠੀਕ ਹੈ।
ਤਾਂ ਆਪਾਂ ਨੇ ਇਹ ਚੀਜ਼ ਦੇਖਣੀ ਹੈ ਤੇ ਤੁਹਾਨੂੰ ਸਮਝਣਾ ਹੈ।
ਠੀਕ ਹੈ।
ਉਸੇ ਤਰ੍ਹਾਂ ਨਾਲ ਚੱਲਿਓ, ਤੁਸੀਂ ਓਕੇ ਹੋ ਜਾਓਗੇ।
ਠੀਕ ਹੈ।
ਠੀਕ ਹੈ ਜੀ, thank you. ਅੱਛਾ ਜੀ।
ਹਾਂਜੀ ਸਰ।
ਕਿਵੇਂ ਹੁਣ?
ਠੀਕ ਹੈ ਸਰ।
ਕਿਹੜੀ ਸਿਟਿੰਗ ਹੈ ਤੁਹਾਡੀ? ਕਿੰਨੇ ਕਿੰਨੇ ਵਾਰੀ ਆ ਗਏ ਤੁਸੀਂ ਮੇਰੇ ਕੋਲੇ?
ਤੀਜੇ ਦਿਨ ਅੱਜ ਜੀ।
ਤੀਜੇ ਦਿਨ ਹੈ ਨਾ?
ਹਾਂਜੀ।
ਠੀਕ ਹੈ, ਅੱਜ ਕਿੰਨਾ ਤੈਨੂੰ ਰਿਲੀਫ ਹੈਗਾ ਮਤਲਬ?
ਬਹੁਤ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ ਜੇ ਆਪਾਂ ਪਰਸੈਂਟੇਜ ਹਿਸਾਬ ਨਾਲ ਦੇਖੀਏ?
100% ਪੈ ਗਿਆ ਫਰਕ ਜੀ।
ਪੈ ਗਿਆ ਫਰਕ, ਥੋੜਾ ਬਹੁਤਾ ਰਹਿ ਗਿਆ, ਉਹ ਜਸਟ 99 ਮੰਨ ਕੇ ਚੱਲੋ, ਆਪਾਂ ਮੰਨ ਲਈਏ, ਠੀਕ ਹੈ?
ਹਾਂ ਜੀ, ਹਾਂ।
ਠੀਕ ਹੈ ਨਾ, ਲਗਭਗ?
ਹਾਂਜੀ।
ਓਕੇ ਹੈਗਾ?
ਹਾਂਜੀ।
ਹੁਣ ਕੋਈ ਤਕਲੀਫ ਤਾਂ ਨਹੀਂ?
ਨਾ।
ਪਹਿਲੇ ਦਿਨ ਜਦੋਂ ਤੁਸੀਂ ਆਏ ਸੀ, ਤੁਹਾਨੂੰ ਕਿੰਨੀ ਤਕਲੀਫ ਸੀ?
ਵਾਹਵਾ ਹੈਗੀ ਸੀ ਤਕਲੀਫ ਜੀ।
ਠੀਕ ਹੈ ਨਾ, ਆਪਾਂ ਤੁਹਾਡੀ ਉਸ ਦਿਨ ਵੀ ਤੁਹਾਡੀ ਵੀਡੀਓ ਬਣਾਈ ਹੋਈ ਹੈ।
ਹਾਂਜੀ।
ਆਪਾਂ ਅੱਜ ਵੀ ਤੁਹਾਡੀ ਵੀਡੀਓ ਬਣਾਈ ਹੈ ਇਸ ਗੱਲ ਦੇ ਬਾਰੇ ਵੀ ਤਾਂ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ ਵੀ ਹਾਂ ਵੀ ਠੀਕ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ, ਓਕੇ, thank you. ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਇਹ ਵੀਡੀਓ ਦੇਖੀ ਹੈ, ਇਸ ਲਈ ਛੋਟੇ ਵੀਰ ਅਕਸ਼ੇ ਦੀ ਵੀਡੀਓ ਹੈ, ਜਿਹਨੂੰ ਕਿ ਸਰਵਾਈਕਲ ਦੀ ਪ੍ਰੋਬਲਮ ਸੀਗੀ ਕਾਫੀ ਦੇਰ ਤੋਂ, ਮਤਲਬ 8-9 ਮਹੀਨਿਆਂ ਤੋਂ ਤਕਰੀਬਨ। ਬਹੁਤ ਸਾਰੀਆਂ ਥੈਰੇਪੀਆਂ ਕਰਵਾਈਆਂ ਪਰ ਕਿਤੇ ਕੋਈ ਅਸਰ ਨਹੀਂ ਹੋਇਆ, ਮਤਲਬ ਇੱਕ ਅੱਧੇ ਦਿਨ ਦਾ ਅਸਰ ਹੋ ਜਾਂਦਾ, ਫਿਰ ਉਦੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ। ਠੀਕ ਹੈ, ਤੇ ਕਾਫੀ ਦੇਰ ਤੋਂ ਪ੍ਰੋਬਲਮ ਸੀਗੀ। ਜਿਵੇਂ ਕਿ ਅਸੀਂ ਇਹਨੂੰ ਸਮਝਿਆ, ਇਹਦੇ ਅਸੀਂ ਨੋਟ ਕੀਤਾ, ਇਹ 19 ਤਰੀਕ ਨੂੰ ਮੇਰੇ ਕੋਲ ਆਏ ਸੀ। ਠੀਕ ਹੈ, ਤੇ ਅਸੀਂ ਇਹਨਾਂ ਦੀ ਗੱਲਬਾਤ ਸਾਰੀ ਸਮਝੀ। ਸਮਝਣ ਤੋਂ ਬਾਅਦ ਇੱਕ ਇਹ ਬਹੁਤ ਵੱਡੀ ਗਲਤੀ ਕਰ ਰਹੇ ਸੀ, ਜਿਵੇਂ ਕਿ ਇਹ 2 ਲੀਟਰ ਦੇ ਕਰੀਬ ਇਹ ਪੈਪਸੀ ਜਾਂ ਕੋਕ ਜੋ ਵੀ ਸੀਗਾ, ਇਹ ਪੀ ਜਾਂਦੇ ਸੀ ਡੇਲੀ ਦਾ ਰੂਟੀਨ ਵਾਈਜ਼, ਮਤਲਬ ਇਹ ਨਹੀਂ ਹੈਗਾ ਬਿਨਾਂ ਨਾਗੇ, ਡੇਲੀ ਪੀਣਾ, ਡੇਲੀ ਨਾ। ਇਹ ਅਸੀਂ ਨਾ ਛੁਡਵਾਇਆ। ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਆਪਣੀਆਂ ਹੱਡੀਆਂ ਖੋਲਦੇ ਹੋ, ਕਿਉਂ ਆਪਣਾ ਸਿਸਟਮ ਠੀਕ ਕਰਦੇ ਹੋ? ਕਦੇ ਕਦੇ ਸ਼ੁਗਲ ਮੇਲਾ ਕਦੇ ਕਰ ਲਿਆ ਜੁਦਾ, ਮਹੀਨੇ ਦੀ ਕਦੀ ਵਾਰੀ ਕੋਈ ਕੋਈ ਹੋ ਗਿਆ, ਠੀਕ ਹੈ, ਮਾੜਾ ਮੋਟਾ ਪੀ ਲਿਆ, ਕੋਈ ਐਸੀ ਗੱਲ ਨਹੀਂ ਹੈ, ਲੇਕਿਨ ਆਪਾਂ ਕਿਉਂ ਇਹਨਾਂ ਚੀਜ਼ਾਂ ਨੂੰ ਖਰਾਬ ਕਰੀਏ? ਠੀਕ ਹੈ, ਤੇ ਫਿਰ ਇਹ ਮੰਨ ਗਏ। ਇਹਨਾਂ ਨੇ ਆਪਣਾ ਕੋਲਡ ਡਰਿੰਕ ਛੱਡਿਆ, ਸਾਰਾ ਕੁਝ ਛੱਡਿਆ, ਤੇ ਫਿਰ ਅਸੀਂ ਇਹਨਾਂ ਨੂੰ ਥੋੜ੍ਹੀ ਬਹੁਤੀ ਦਵਾਈ ਜਿਹੜੀ ਹੈਗੀ ਆ ਦਿੱਤੀ। ਤੇ ਤਕਰੀਬਨ ਅੱਜ 4-5 ਦਿਨਾਂ ਬਾਅਦ, ਮਤਲਬ ਕਿ ਜਿਵੇਂ ਅੱਜ ਤੀਸਰੀ ਸਿਟਿੰਗ ਸੀਗੀ, ਤੀਸਰੀ ਸਿਟਿੰਗ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਤਾਂ ਇਹਨਾਂ ਦਾ ਵੀਡੀਓ ਦੇਖਿਆ ਵੀ ਅੱਜ 24 ਤਰੀਕ ਹੈ, 24 ਤਰੀਕ ਦਾ ਜਿਹਨਾਂ ਨੇ ਵੀਡੀਓ ਦੇਖਿਆ ਤੇ ਇਹ ਅੱਜ ਕੰਪਲੀਟ 100% ਠੀਕ ਨੇ, ਠੀਕ ਹੈ। ਤੇ ਇਹ ਹੁਣ ਲਗਭਗ ਠੀਕ ਰਹਿਣਗੇ, ਇਹਨਾਂ ਦੀ ਥੋੜ੍ਹੀ ਜਿਹੀ ਮੈਡੀਸਿਨ ਚੱਲੇਗੀ ਥੋੜ੍ਹੀ ਦੇਰ, ਤੇ ਉਸ ਤੋਂ ਬਾਅਦ ਇਹ ਬਿਲਕੁਲ ਓਕੇ, ਕੋਈ ਦਿੱਕਤ ਨਹੀਂ ਆਉਣੀ ਇਹਨਾਂ ਨੂੰ। ਇਨ ਫਿਊਚਰ ਵੀ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਇਹਨਾਂ ਨੇ ਆਪਣਾ ਜਿਹੜਾ ਖਾਣ ਪੀਣ ਹੈ ਉਹ ਆਯੁਰਵੇਦ ਦੇ ਅਨੁਸਾਰ ਆਪਣਾ ਸੈੱਟ ਕੀਤਾ। ਦੋਸਤੋ, ਸਾਡਾ ਇੱਕ ਚੈਨਲ ਹੈ Facebook ਦੇ ਉੱਪਰ Sandeep Ayurveda, ਠੀਕ ਹੈ। Instagram ਦੇ ਉੱਪਰ ਇੱਕ ਚੈਨਲ ਹੈ Sandeep Ayurvedic pharmacy, ਠੀਕ ਹੈ। ਤੇ YouTube ਦੇ ਉੱਤੇ ਇੱਕ ਚੈਨਲ ਹੈ Sandeep Ayurvedic pharmacy. ਤੁਸੀਂ ਦੋਸਤੋ ਇਹਨਾਂ ਤਿੰਨੇ ਚੈਨਲਾਂ ਨੂੰ ਆਪਣੇ ਸਬਸਕ੍ਰਾਈਬ ਕਰ ਲਓ, ਠੀਕ ਹੈ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਇਹ ਬੈਨੀਫਿਟ ਹੋਏਗਾ ਵੀ ਨੈਕਸਟ ਵੀਡੀਓ ਜਿਹੜੀ ਵੀ ਅਸੀਂ ਕੋਈ ਨੈਕਸਟ ਵੀਡੀਓ ਪਾਉਂਦੇ ਹਾਂ ਤਾਂ ਤੁਹਾਨੂੰ ਉਹਦਾ ਲਿੰਕ ਮਿਲਦਾ ਰਹੇਗਾ, ਤੁਹਾਨੂੰ ਉਹਦੀ ਨੋਟੀਫਿਕੇਸ਼ਨ ਜਿਹੜੀ ਉਹ ਮਿਲਦੀ ਰਹੇਗੀ, ਠੀਕ ਹੈ। ਤੁਹਾਨੂੰ ਅਸੀਂ ਕੁਝ ਐਕਸਰਸਾਈਜ਼ ਜਿਹੜੀਆਂ ਤੁਹਾਡੇ ਲਈ ਬਹੁਤ ਜ਼ਰੂਰੀ ਨੇ, ਅਸੀਂ ਉਹ ਵੀ ਦੱਸਾਂਗੇ ਇਨ ਫਿਊਚਰ। ਆਉਣ ਵਾਲੇ ਟਾਈਮ ਵਿੱਚ ਅਸੀਂ ਬਹੁਤ ਕੁਝ ਮਤਲਬ ਤੁਹਾਨੂੰ ਠੀਕ ਕਰਨ ਲਈ ਇਹ ਕਰ ਰਹੇ ਹਾਂ ਵੀ ਬਹੁਤ ਕੁਝ ਕਰ ਰਹੇ ਹਾਂ। ਮਤਲਬ ਤੁਸੀਂ ਇੱਕ ਗੱਲ ਸਮਝ ਕੇ ਚੱਲੋ ਵੀ ਤੁਹਾਨੂੰ ਬਹੁਤ ਕੁਝ ਮਿਲਣ ਵਾਲਾ ਹੈ। ਤੁਸੀਂ ਇਸ ਚੀਜ਼ ਦੇ ਉੱਤੇ ਫੋਕਸ ਕਰੋ, ਤੁਸੀਂ ਚੈਨਲਸ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੇ ਹੀ ਰਹਿਣ, ਠੀਕ ਹੈ। ਐਕਸਰਸਾਈਜ਼ ਤੁਹਾਨੂੰ ਮਿਲਦੇ ਰਹਿਣ ਤਾਂ ਕਿ ਤੁਸੀਂ ਐਕਸਰਸਾਈਜ਼ ਦੇ ਥਰੂ ਵੀ ਤੁਸੀਂ ਆਪਣੇ ਆਪਣੇ ਸਰੀਰ ਨੂੰ ਸੈੱਟ ਕਰ ਸਕੋ। ਠੀਕ ਹੈ ਜੀ ਦੋਸਤੋ, ਧੰਨਵਾਦ।